ਤਰਨਤਾਰਨ 'ਚ ਪੁਲਿਸ ਦਾ ਖੌਫ ਇੰਨਾ ਕਿ ਇੱਕ ਸ਼ਖਸ ਨੇ ਜ਼ਹਿਰ ਖਾ ਕੇ ਖੁਦਕੁਸ਼ੀ ਕਰ ਲਈ। ਮ੍ਰਿਤਕ ਗੁਰਭੇਜ ਸਿੰਘ ਦੇ ਪਰਿਵਾਰ ਦਾ ਇਲਜ਼ਾਮ ਹੈ ਕਿ ਕਣਕ ਦੀ ਚੋਰੀ ਦਾ ਝੂਠਾ ਇਲਜ਼ਾਮ ਲਾ ਕੇ ਪੁਲਿਸ ਗੁਰਭੇਜ ਨੂੰ ਗ੍ਰਿਫਤਾਰ ਕਰਨ ਪਹੁੰਚੀ ਸੀ, ਪਰ ਗ੍ਰਿਫਤਾਰੀ ਤੋਂ ਡਰਦੇ ਨੇ ਖੁਦਕੁਸ਼ੀ ਕਰ ਲਈ। ਵਿਰੋਧ ਵਿੱਚ ਪਰਿਵਾਰ ਅਤੇ ਸਥਾਨਕ ਲੋਕ ਪੁਲਿਸ ਖਿਲਾਫ ਕਾਰਵਾਈ ਕਰਨ ਤੇ ਅੜ ਗਏ। ਪੁਲਿਸ ਲਾਸ਼ ਕਬਜ਼ੇ ਵਿੱਚ ਲੈਣ ਪਹੁੰਚੀ ਤਾਂ ਪਰਿਵਾਰ ਮੁਲਜ਼ਮ ਪੁਲਿਸ ਵਾਲਿਆਂ ਖਿਲਾਫ ਮਾਮਲਾ ਦਰਜ ਕਰਨ ਤੋਂ ਬਾਅਦ ਹੀ ਲਾਸ਼ ਦੇਣ ਦੀ ਗੱਲ ਕਹਿ ਰਿਹਾ ਹੈ। ਮੌਕੇ ਤੇ ਪਹੁੰਚੇ ਪੁਲਿਸ ਅਫਸਰ ਨੇ ਪੀੜਤ ਪਰਿਵਾਰ ਨੂੰ ਹੀ ਮੁਲਜ਼ਮ ਦੱਸਿਆ।
ਸਾਨੂੰ ਕਿ ਪੁਲਿਸ ਕੇਸ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ ਤੁਹਾਨੂੰ?
ਹਾਂਜੀ, ਇਨਸਾਫ ਮਿਲਣਾ ਚਾਹੀਦਾ ਸਾਨੂੰ।
ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਬੱਚੇ ਆ ਛੋਟੇ।
ਕੀ ਕੰਮ ਕਰਦੇ ਸੀ ਭਾਜੀ?
ਉਹ ਆਲੂ ਗੰਢੇ ਦਾ ਕੰਮ ਕਰਦੇ ਸੀ, ਮਿਹਨਤ ਮਜ਼ਦੂਰੀ ਦਾ ਸੀ।
ਮੇਰਾ ਕਹਿਣਾ ਕਿ ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਕਿਉਂਕਿ ਕੋਈ ਗੱਲ ਇਹੋ ਜਿਹੀ ਸਾਹਮਣੇ ਨਹੀਂ ਆਈ। ਇਹਦੇ ਖਿਲਾਫ ਮੁਕੱਦਮਾ ਦਰਜ ਆ। ਵੇਰ ਜਿਹੜੇ ਫੂਡ ਸਪਲਾਈ ਮਹਿਕਮੇ ਵੱਲੋਂ ਮੁਕੱਦਮਾ ਗੋਦਾਮਾਂ ਵੱਲੋਂ ਇਹਦੇ ਦਰਜ ਹੋਇਆ ਕਿ ਇਹਨਾਂ ਨੇ ਜਿਹੜੀਆਂ ਵਾ ਟਰੱਕ ਚੋਰੀ ਕੀਤੀ ਆ, ਉੱਥੋਂ ਟਰੱਕ ਚੋਰੀ ਕਰਕੇ ਲਿਆਏ, ਉਹਦੇ ਸਬੰਧ 'ਚ ਮੁਕੱਦਮਾ ਦਰਜ ਆ। ਪੁਲਿਸ ਨੂੰ ਰੇਡ ਕਰਨ ਤੇ ਆਉਣਾ ਹੀ ਪੈਣਾ ਆ। ਪੁਲਿਸ ਉਸ ਦਿਨ ਆਈ ਆ ਨਹੀਂ ਆਈ, ਕੋਈ ਗੱਲ ਹੋਈ ਆ ਕਿ ਨਹੀਂ, ਪੁਲਿਸ ਦੇ ਉਸ ਦਿਨ ਆਈ ਵੀ ਨਹੀਂ ਜਿਸ ਦਿਨ ਇਹਨੇ ਜ਼ਹਿਰ ਖਾਧਾ। ਇਹ ਹੁਣ ਕਹਿ ਰਹੇ ਆ ਕਿ ਅਸੀਂ ਕਹਿੰਦੇ ਆ ਵੀ 174 ਦੀ ਕਾਰਵਾਈ ਕਰਵਾ ਲਓ ਤੁਸੀਂ, ਕਰਵਾ ਕੇ ਡੈੱਡ ਬੋਡੀ ਜਿਹੜੀ ਆ ਉਹਦਾ ਪੋਸਟਮਾਰਟਮ ਕਰਵਾ ਕੇ ਉਹਦਾ ਸੰਸਕਾਰ ਕਰੋ। ਇਹ ਕਹਿੰਦੇ ਵੀ ਅਸੀਂ ਥਾਣੇਦਾਰਾਂ ਦੇ ਪਰਚਾ ਦਰਜ ਕਰਾਉਣਾ। ਪਰਚਾ ਦਰਜ ਕਰਾਇਆ ਤੇ ਗੋਦਾਮਾਂ ਵਾਲਿਆਂ ਨੇ, ਫੂਡ ਸਪਲਾਈ ਮਹਿਕਮੇ ਨੇ, ਥਾਣੇਦਾਰ ਦਾ ਉਹਦੇ ਵਿੱਚ ਕੀ ਕਸੂਰ ਆ?